ਯਾਰ ਕਬੂਤਰ ਕਲੱਬ ਹੋਣਾ ਦੇ ਜਿਹੜੇ ਭਰਾ ਨੇ ਸ਼ੰਮੀ ਝਬਾਲ ਤੇ ਲਵ ਝਬਾਲ, ਉਹਨਾਂ ਭਰਾਵਾਂ ਨਾਲ ਦਿਲੋਂ ਪਿਆਰ ਹੈ। ਕਹਿੰਦੇ ਸ਼ੰਮੀ ਝਬਾਲ, ਲਵ ਝਬਾਲ, ਕਹਿੰਦੇ ਲੱਖੇ ਨੱਥੂ ਵਾਲ ਗਰਬੀ ਵਾਲੇ ਦੇ ਨਾਲ ਵੀ ਵੱਡਾ ਪਿਆਰ ਹੈ ਸ਼ੰਮੀ ਝਬਾਲ ਦਾ, ਲਵ ਝਬਾਲ ਦਾ ਤੇ ਸੋਨੀ ਸਰਹਾਲੀ ਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇਹਨਾਂ ਭਰਾਵਾਂ ਦਾ ਵੀ ਔਰ ਜਿੰਨੀਆਂ ਸੰਗਤਾਂ ਅੱਜ ਦੇ ਖੇਡ ਮੇਲੇ ਤੇ ਪੁੱਜੀਆਂ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਭਰਾਵਾਂ ਦਾ ਜੀ। ਇੱਕ ਵਾਰੀ ਜੇ ਦਰਸ਼ਕ ਵੀਰੋ ਬਾਜੀ ਵਧੀਆ ਲੱਗੀ, ਨਾਮ ਵਧੀਆ ਲੱਗੇ ਤਾਂ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਹ ਕਹਿੰਦੇ ਮਾਝੇ ਦੀਆਂ ਪੰਜ ਕਲੱਬਾਂ ਦੀ ਬਾਜੀ ਅੱਜ ਉਨੱਤੀ ਅਪ੍ਰੈਲ ਨੂੰ ਪਿੰਡ ਮੀਆਂਪੁਰ ਦੀ ਧਰਤੀ ਦੇ ਉੱਤੇ ਉੱਡਦੀ ਜਾ ਰਹੀ ਆ। ਪਰ ਮੈਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦਾ ਜੀ। ਉਧਰ ਸਾਡੇ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ ਪੰਜਾਬ ਪੁਲਿਸ, ਗੋਲਡੀ ਯੂਐਸਏ ਵਾਲੇ ਦੇ ਫਾਦਰ ਸਾਹਿਬ ਵੀ ਪੁੱਜੇ ਆ। ਮੈਂ ਉਹਨਾਂ ਦਾ ਵੀ ਸਤਿਕਾਰਯੋਗ ਵਿਸ਼ੇਸ਼ ਤੌਰ ਦੇ ਉੱਤੇ ਵੱਡਾ ਧੰਨਵਾਦ ਕਰਦਾ ਜੀ। ਔਰ ਜਿੰਨੇ ਵੀ ਸਾਰੇ ਮੇਰੇ ਲਾਗੇ ਬੰਨੇ ਵੀਰ ਖੜੇ।